ਲਓ ਜੀ ਮਿੱਤਰੋ, ਇਹ ਨਾ ਮੈਂ ਪੂਰੀ ਵੱਡੀ ਵੀਡੀਓ ਪਾਉਣਾ ਵਾ, ਤਕਰੀਬਨ ਤੁਸੀਂ ਚੈੱਕ ਕਰ ਸਕਦੇ ਹੋ। ਕਾੜੇ ਦਾ ਸਮਾਨ ਜਿਹੜਾ ਨਾਲ ਦੀ ਨਾਲ ਪਾਉਣ ਲੱਗਿਆ ਆ ਵੀ ਕੀ ਕੀ ਸਮਾਨ ਆ ਇਹ ਜੀ?
ਧੌਲਾ ਜੀਰਾ ਜੀ ਇਹ।
ਧੌਲਾ ਜੀਰਾ ਪੈ ਗਿਆ ਜੀ। ਤੇ ਇਹਦੇ ਵਿੱਚ ਕੀ ਕੀ ਆਈਟਮ ਰਲਾ ਕੇ ਰੱਖੀ ਹੈ? ਇਹ ਵੀ ਚਾਰੇ ਚੀਜ਼ਾਂ ਬੋਲ ਦਿਓ ਜੀ, ਚਾਰ ਪੰਜ।
ਇਹ ਚ ਹਾਲਿਓ, ਮੇਥੇ ਤੇ ਸੌਂਫ।
ਹਾਲਿਓ ਜੀ। ਹਾਲਿਓ, ਮੇਥੇ, ਸੌਂਫ, ਵੱਡੀਆਂ ਇਲਾਇਚੀਆਂ।
ਵੱਡੀਆਂ ਇਲਾਇਚੀਆਂ।
ਤੇ ਇੱਕ ਮੈਂਸ ਦੀ ਕਿੰਨੀ ਕਿੰਨੀ ਖੁਰਾਕ ਆ ਇਹ?
ਪਾਈਆ ਪਾਈਆ ਕੀ ਆ।
ਹਾਂ, ਇਹ ਜਾਨੀ ਤੂੰ ਇਕੱਠਾ ਪਾ ਲਿਆ। ਚਲੋ ਹੁਣ ਮੈਂ ਤੁਹਾਨੂੰ ਦੱਸਦਾ ਜੀ, ਇਹ ਇੱਕ ਮੱਝ ਦੀ ਖੁਰਾਕ ਆ 100 ਗ੍ਰਾਮ ਮੇਥੇ, 100 ਗ੍ਰਾਮ ਹਾਲਿਓ, 100 ਗ੍ਰਾਮ ਚਿੱਟਾ ਜੀਰਾ, 100 ਗ੍ਰਾਮ ਸੌਂਫ। ਇੱਕ ਪਾਈਆ ਖੰਡ ਪਾਉਣੀ ਹੈ ਇੱਕ ਮੱਝ ਨੂੰ। 2 ਤੋਂ 2.5 ਲੀਟਰ ਪਾਣੀ ਦੇ ਵਿੱਚ ਇਹ ਸਾਰਾ ਰਿੰਨ ਲੈਣਾ। ਉਦੋਂ ਬਾਅਦ ਦੇ ਵਿੱਚ ਜੇ ਤੁਹਾਡਾ ਪਸ਼ੂ ਪਿੱਛਾ ਨਹੀਂ ਦਿਖਾਉਂਦਾ ਤਾਂ ਪਾਉਣਾ ਇਹ ਕਾੜਾ। ਫਿਰ ਐਂਡ ਦੇ ਵਿੱਚ ਆਪਾਂ ਇੱਕ ਪੈਕਟ ਗਲਕੰਦ ਦਾ ਤੇ 100 ਗ੍ਰਾਮ ਦੇਸੀ ਘਿਓ। ਜਦੋਂ ਪਸ਼ੂ ਨੂੰ ਸੂਏ ਹੋਏ ਨੂੰ 35 ਤੋਂ 40 ਦਿਨ ਹੋ ਜਾਣ, ਉਹਦੇ ਵਿੱਚ ਵਿੱਚ ਇਹ 6 ਤੋਂ 7 ਕਾੜੇ ਦੇ ਦਿਓ ਆਈਡੀਏ ਨਾਲ, ਪਸ਼ੂ ਪੂਰਾ ਪੀਕ ਲੈਵਲ ਤੇ ਆਊਗਾ। ਪਹਿਲੀ ਵਾਰ ਚੈਨਲ ਤੇ ਆਏ ਹੋ ਤਾਂ ਫੋਲੋ ਕਰ ਲਿਓ। ਆਪਣੇ ਕੋਲੇ 25-30 ਝੋਟੀਆਂ ਹਰ ਵੇਲੇ ਟੌਪ ਕਲਾਸ ਹਿਸਾਰ ਤੋਂ ਲਿਆਂਦੀਆਂ ਹੋਈਆਂ Haryana ਵਾਲੀਆਂ ਸੇਲ ਵਾਲੀਆਂ ਹੁੰਦੀਆਂ ਨੇ। ਘਰੋਂ ਵਾਪਸ ਦੀ ਆਪਣੀ ਗਾਰੰਟੀ ਹੁੰਦੀ ਆ, ਕੋਈ ਵੀ ਖੋਟ ਹੋਵੇ। ਇੱਕ ਵਾਰ ਆਓ, ਵਿਜ਼ਿਟ ਕਰੋ, ਤਕਰੀਬਨ ਤੁਹਾਨੂੰ ਕੋਈ ਨਾ ਕੋਈ ਪਸ਼ੂ ਜ਼ਰੂਰ ਪਸੰਦ ਆਊਗਾ। ਤੇ ਦੂਜਾ ਜਿਹੜਾ ਕੋਈ ਵੀ ਭਰਾ ਆਪਣੇ ਪੇਜ ਨਾਲ ਜੁੜਦਾ, ਜਿੰਨੀ ਕੁ ਸਾਨੂੰ ਨੌਲੇਜ ਆ ਉਹ ਆਪਾਂ ਵੀਡੀਓ ਬਣਾ ਕੇ ਸ਼ੇਅਰ ਕਰਦੇ ਰਹਿੰਦੇ ਆ। ਇਹ ਵੀਡੀਓ ਹੁਣ ਕਾੜੇ ਵਾਲੀ ਆ, ਇਹ ਵੀਡੀਓ ਨੂੰ ਤੁਸੀਂ ਸੇਵ ਵੀ ਕਰਕੇ ਰੱਖ ਲਓ, ਅਗਲੇ ਹੋਰ ਯਾਰ ਮਿੱਤਰ ਕੋਲੇ ਸ਼ੇਅਰ ਕਰਕੇ ਰੱਖ ਲਓ, WhatsApp group 'ਚ, ਜਿੱਦਾਂ ਵੀ ਤੁਸੀਂ ਇਹਨੂੰ ਅੱਗੇ ਜ਼ਰੂਰ ਸਾਂਝੀ ਕਰਿਓ। ਜਿਹੜੇ ਵੀਰ ਇਹ ਡੈਰੀ ਫਾਰਮ ਦੇ ਧੰਦੇ ਨਾਲ ਜੁੜੇ ਹੋਏ ਆ, ਉਹਨਾਂ ਦੇ ਬੜੇ ਕੰਮ ਦੀ ਵੀਡੀਓ ਆ ਇਹ। ਆਪਾਂ ਜਿੰਨੀ ਕੁ ਵੀ ਸਾਨੂੰ ਨੌਲੇਜ ਆ ਦਵਾਈ ਬੂਟੀ ਬਾਰੇ ਵੀ, ਮੈਂ ਤਕਰੀਬਨ ਸਾਨੂੰ ਚਾਰ ਪਿੰਡਾਂ ਨੂੰ ਜਿਹੜਾ ਆਪਾਂ ਨੂੰ ਇੱਕ ਸਰਕਾਰੀ ਡਾਕਟਰ ਪੈਂਦਾ, ਉਹਦੇ ਨਾਲ ਮੈਂ ਜੁੜਿਆ ਹੋਇਆ। ਹਰੇਕ ਭਰਾ ਆਪਾਂ ਨੂੰ ਚਾਰ ਪੰਜ ਪਿੰਡਾਂ ਨੂੰ ਇੱਕ ਸਰਕਾਰੀ ਡਾਕਟਰ ਜ਼ਰੂਰ ਪੈਂਦਾ ਹੁੰਦਾ, ਵਧੀਆ ਪੜ੍ਹਿਆ ਲਿਖਿਆ ਡਾਕਟਰ ਹੁੰਦਾ, ਉਹਦੇ ਨਾਲ ਜੁੜ ਕੇ ਚੱਲੋ। ਮੇਰੇ ਵਰਗੇ ਝੋਲਾ ਛਾਪ ਨਾਲ ਨਾ ਜੁੜੋ, ਕਿਉਂਕਿ ਇਹ ਹੁਣ ਮਹਿੰਗੀਆਂ ਹੋ ਗਈਆਂ। ਕਹਿੰਦੇ ਹੁੰਦੇ ਆ ਵੀ ਨੀਮ ਹਕੀਮ ਖਤਰਾ ਜਾਨ। ਇਹ ਚੀਜ਼ਾਂ ਨੂੰ ਜ਼ਰੂਰ ਆਪਣੇ ਲਈ ਸਰਕਾਰ ਬਹੁਤ ਦੇਖੋ ਤਨਖਾਹ ਦਿੰਦੀ ਆ ਉਹਨਾਂ ਨੂੰ ਲੱਖਾਂ ਰੁਪਈਆ, ਪਰ ਆਪਾਂ ਫਾਇਦਾ ਉਹਨਾਂ ਦਾ ਆਪਾਂ ਲੈਣਾ, ਆਪਾਂ ਜੁੜਦੇ ਹੀ ਨਹੀਂ ਉਹਨਾਂ ਨਾਲ। ਸਾਡੇ ਕੋਲੇ ਸਰਕਾਰੀ ਡਾਕਟਰ ਨੇ ਆਉਣਾ ਤੇ ਭਰਾ ਮੇਰਾ ਸਰਪੰਚ ਛੋਟਾ, ਉਹ ਤੋਂ ਇਹ ਵੀ ਜਾਣੀ ਵੈਟਰਨਰੀ ਦਾ ਕੋਰਸ ਕਰਿਆ ਹੋਇਆ ਨੇ, ਡੌਗ ਲਾਈਨ ਦੇ ਵਿੱਚ ਐਕਸਪਰਟ ਆ। ਉਹ ਤੋਂ ਰਾਏ ਲਾ ਕੇ ਜਦੀ ਫੋਨ ਤੇ ਜਿੱਦਾਂ ਵੀ ਉਹ ਕਹਿੰਦਾ ਤਾਂ ਅਸੀਂ ਨਾਲ ਦੀ ਨਾਲ ਟੀਕੇ ਲਾ ਕੇ ਟਾਈਮ ਸਿਰ ਪਸ਼ੂ ਨੂੰ ਸਾਂਭ ਲੈਂਦੇ ਆ। ਇਹ ਚੀਜ਼ਾਂ ਜ਼ਰੂਰੀ ਨੇ, ਅੱਗੇ ਸ਼ੇਅਰ ਵੀ ਕਰ ਦਿਓ ਜੀ, ਫੋਲੋ ਜ਼ਰੂਰ ਕਰਿਓ, ਕੋਈ ਨਾ ਕੋਈ ਤੁਹਾਡੇ ਵੀਡੀਓ ਕਦੇ ਨਾ ਕਿਤੇ ਕੰਮ ਜ਼ਰੂਰ ਆਊਗੀ। ਧੰਨਵਾਦ ਜੀ।